ਇਹ ਨਸ਼ਾ ਪੰਜਾਬ ਦੇ ਵਿੱਚੋਂ ਕਿੰਨਾ ਕੁ ਵਧਿਆ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ?
ਨਸ਼ਾ ਤਾਂ ਭਾਜੀ ਹੈਗਾ ਹੀ ਆ ਜੀ ਬਹੁਤ।
ਕਿੰਨਾ ਕੁ ਹੈਗਾ ਜੀ?
ਬਹੁਤ ਜ਼ਿਆਦਾ ਹੀ ਆ।
ਇਹ ਰੈਲੀਆਂ ਕਰਨ ਦੇ ਨਾਲ ਆਹ ਦੇਖ ਲਓ ਕਿੰਨੇ ਲੋਕ ਇਕੱਠੇ ਹੋਏ ਅੱਜ ਇੱਥੇ, ਵੀ ਨਸ਼ਾ ਰੁਕੂਗਾ?
ਨਹੀਂ ਜੀ, ਇਹ ਨਹੀਂ ਰੁਕਦਾ ਨਸ਼ਾ ਜੀ। ਇਹ ਰੈਲੀਆਂ ਵੀ ਪਤਾ ਕਿੱਦਾਂ ਹੁੰਦੀਆਂ ਆ, ਬੰਦੇ ਲਾਲਚ ਦਿੰਦੇ ਆ, ਫੀਮਾ ਖਿਲਾ ਦਾਂਗੇ, ਇੱਦਾਂ ਖਿਲਾ ਦਾਂਗੇ, ਡੋਡੇ ਖਿਲਾ ਦਾਂਗੇ। ਇਹ ਸਾਰੀਆਂ ਚੀਜ਼ਾਂ ਨਾਲ ਨਸ਼ਾ ਰੁਕਦਾ ਹੀ ਨਹੀਂ। ਨਸ਼ਾ ਤਾਂ ਆਪ ਪ੍ਰਮੋਟ ਹੋਣ ਦਿਆ ਰੈਲੀਆਂ ਰੂਲੀਆਂ ਦੇ ਨਾਲ ਵੀ। ਚਲੋ ਜਾ ਕੇ ਪ੍ਰੈਗਾ ਬਹੁਤ ਚੱਲਿਆ ਆ, ਇਹ ਹਸਪੀਟਲਾਂ 'ਚ ਸਪਲਾਈ ਹੁੰਦਾ, ਪਿੰਮਸ ਜਾ ਕੇ ਦੇਖ ਲਿਓ ਤੇ ਤਸਕਰ ਹੁੰਦੇ, ਇਹਨਾਂ ਦੀ ਸੈਟਿੰਗ ਹੁੰਦੀ ਆ। ਇਹਨਾਂ ਨੇ ਕਦੀ 62 ਡੱਬੇ ਲੈ ਜਾਣੇ, ਕਦੀ ਕਿੰਨੇ ਲੈ ਜਾਣੇ ਆ। ਰਾਤੀ ਆਪਾਂ ਦੇਖਿਆ ਉੱਥੇ ਕਾਲੇ ਸੰਘਿਆ ਬੰਦੇ 62 70 ਡੱਬੇ ਲੈ ਕੇ ਗਏ। ਤੇ ਹੁਣ ਇਹ 'ਚੋਂ ਆਪਾਂ ਕੀ ਕਰ ਸਕਦੇ ਆ ਜੀ, ਜਾਂ ਸਰਕਾਰਾਂ ਹੀ ਨਾਲ ਮਿਲੀਆਂ। ਨਸ਼ਾ ਕੋਈ ਰੋਕਿਆ ਰੋਕਿਆ ਨਹੀਂ, ਸਰਕਾਰਾਂ ਦੇ ਨਾਂ ਹੀ ਬਣਿਆ, ਰੋਕ ਦਿੰਦੀਆਂ ਆ, ਪਰ ਨਹੀਂ ਰੁਕਦਾ ਜੀ।
ਆ ਜਿਹੜਾ ਯੁੱਧ ਛੇੜਿਆ ਇਹਦੇ ਨਾਲ ਨਸ਼ਾ ਰੁਕੂਗਾ ਤੁਹਾਨੂੰ ਲੱਗਦਾ?
ਨਹੀਂ, ਮੈਨੂੰ ਨਹੀਂ ਲੱਗਦਾ ਜੀ ਰੁਕੂਗਾ। ਕਿਉਂ ਰਾਤੀ ਆਪਾਂ ਕਾਲੇ ਸੰਘਿਆ ਪਿੰਡ 'ਚੋਂ ਵੀ ਗਏ ਸੀ, ਉੱਥੇ ਵੀ ਨਸ਼ਾ ਤਸਕਰ ਜ਼ਿਆਦਾ ਆ ਜੀ। ਨਸ਼ਾ ਜਿਹੜੇ ਸਪਲਾਈ ਕਰਦੇ, ਸਰਕਾਰਾਂ ਹੀ ਦਿੰਦੀਆਂ ਨਸ਼ਾ। ਉਹ ਹੁਣ ਪਿੱਛੇ ਜੇ ਆ ਜਿਹੜੀ ਆ ਪੁਲਿਸ ਵਾਲੀ ਇੱਕ ਇਹਨਾਂ ਨੇ ਹੋਈ ਸੀ ਅਰੈਸਟ, ਉਹ ਵੀ ਬਰੀ ਹੋ ਗਈ ਆ। ਤੇ ਉਹ ਵੀ ਹੁਣ ਦੇਖੋ ਪੈਸੇ ਵਾਲੀ ਸੀਗੀ, ਉਹਨੇ ਪੈਸਾ ਵਾਧੂ ਕਮਾਇਆ ਸੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ 1 ਰੁਪਈਆ ਨਹੀਂ ਰਿਸ਼ਵਤ ਲੈਂਦੇ ਜੀ।
ਇਹ ਜੀ ਹੁਣ ਜਾ ਕੇ ਜਦੋਂ ਤੁਸੀਂ ਭਰਤੀਆਂ ਦੇਖੋਗੇ ਨਾ, ਉਦੋਂ ਪਤਾ ਲੱਗਦਾ ਜੀ।
ਹਾਂ, ਤੁਸੀਂ ਕੋਈ ਦੇਖੀ ਭਰਤੀ?
ਭਰਤੀਆਂ ਦੇਖੀਆਂ ਜੀ, ਪਰ ਨੌਕਰੀ ਮਿਲਦੀ ਨੀ ਗੀ। ਨੌਕਰੀ ਇਹ ਇਦਾਂ ਆ ਜੀ, ਪਹਿਲੋਂ ਕਹਿ ਦਿੰਦੇ ਆ ਕਾਂਸਟੇਬਲ ਹੁੰਦਾ ਆ ਕੋਈ ਵੀ ਇਦਾਂ, ਇਹ ਪਹਿਲੋਂ ਇਹਨਾਂ ਨੇ ਦੌੜ ਧੂੜ ਸਾਰੀ ਬੰਦੇ ਦੀ ਕਰਾ ਲੈਣੀ, ਬੰਦਾ ਦੇਖ ਲੈਣਾ ਚਲੋ ਭਰਤੀ ਹੋਣ ਵਾਲਾ ਆ, ਤਾਂ ਵੀ ਉਹ ਤੋਂ ਪੈਸੇ ਮੰਗਣੇ ਆ।
ਸਵਾਗਤ ਹੈ ਜੀ ਤੁਹਾਡਾ lok awaz TV ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਕਾਰਵਾਈ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਤੁਸੀਂ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੋਰਡ ਲੱਗੇ ਆਮ ਹੀ ਦੇਖੇ ਹੋਣਗੇ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਭਾਈ ਅਸੀਂ ਯੁੱਧ ਛੇੜਿਆ ਹੈ, ਛੇੜਿਆ ਨਸ਼ਿਆਂ ਦੇ ਵਿਰੁੱਧ ਹੈ। ਤਾਂ ਜਲੰਧਰ ਦੇ ਵਿੱਚ ਇੱਕ ਅੱਜ ਵੱਡਾ ਇਕੱਠ ਰੱਖਿਆ ਹੈ, ਜਿਸ ਰੈਲੀ ਰੱਖੀ ਹੈ ਤਾਂ ਰੈਲੀ ਦਾ ਨਾਮ ਰੱਖਿਆ ਹੈ ਯੁੱਧ ਨਸ਼ਿਆਂ ਵਿਰੁੱਧ। ਤਾਂ ਇੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਤਾਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇਖ ਸਕਦੇ ਹੋ ਤੁਸੀਂ, ਉਹ ਦੂਰ ਦੂਰ ਤੱਕ ਤੁਹਾਨੂੰ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੀਆਂ ਬੱਸਾਂ ਹੀ ਨਜ਼ਰ ਆਉਣਗੀਆਂ, ਜਿਸ ਦੇ ਵਿੱਚ ਆ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਨੇ। ਤਾਂ ਇੱਧਰ ਲੋਕਾਂ ਤੋਂ ਜਾਣਦੇ, ਭਾਈ ਸਾਹਿਬ ਅੱਜ ਇੱਥੇ ਕਿਉਂ ਆਏ ਹੋ ਜੀ?
ਰੈਲੀ ਤੇ ਆਏ ਆ।
ਹਾਂਜੀ, ਇਹ ਰੈਲੀ ਕਿਹਦੀ ਰੈਲੀ ਹੈ ਜੀ?
ਰੈਲੀ ਤੇ ਆਏ। ਭਗਵੰਤ ਮਾਨ ਕੇ।
ਅੱਛਾ, ਇਹ ਰੈਲੀ ਰੱਖੀ ਕਿਉਂ ਆ, ਕਿ ਕਿਹੜੇ ਕਾਰਨ ਕਰਕੇ ਰੱਖੀ ਹੈ ਜੀ?
ਨਸ਼ੇ ਛੁਡਾਓ ਨਸ਼ੇ ਛੁਡਾਓ।
ਹਾਂਜੀ ਹਾਂਜੀ
ਪਾਣੀ ਦੇ ਮੁੱਦੇ ਤੇ, ਪਾਣੀ ਦੇ ਮੁੱਦੇ ਤੇ ਭਾਜੀ ਰੱਖੀ ਰੈਲੀ।
ਹਾਂਜੀ, ਹੋਰ ਵੀ ਇੱਥੇ ਲੋਕ ਨੇ, ਲੋਕਾਂ ਤੋਂ ਜਾਣਦੇ ਵੀ ਭਾਈ ਇੱਥੇ ਅੱਜ ਇਕੱਠ ਰੱਖਿਆ ਹੈ ਤਾਂ ਕਿਉਂ ਆਏ ਨੇ। ਇਹ ਭਾਈ ਸਾਹਿਬ ਇੱਥੇ ਅੱਜ ਕਾਹਦਾ ਇਕੱਠ ਰੱਖਿਆ ਹੈ ਜੀ?
ਨਸ਼ਿਆਂ ਵਿਰੁੱਧ ਭਾਜੀ।
ਅੱਛਾ ਜੀ, ਨਸ਼ਿਆਂ ਵਿਰੁੱਧ। ਇਹ ਕੌਣ ਆ ਰਹੇ ਨੇ ਇੱਥੇ ਅੱਜ, ਕਿਹੜੇ ਮੰਤਰੀ ਸਾਹਿਬ ਆ ਰਹੇ ਨੇ?
ਹਾਂਜੀ ਹਾਂਜੀ। ਬਲਕਾਰ ਸਿੰਘ ਆ ਰਹੇ ਨੇ ਜੀ, ਭਗਵੰਤ ਮਾਨ ਸਾਹਿਬ ਆ ਰਹੇ ਨੇ।
ਅੱਛਾ ਜੀ, ਭਗਵੰਤ ਮਾਨ ਸਾਹਿਬ ਆ ਰਹੇ।
ਹਾਂਜੀ।
ਇਹ ਨਸ਼ਾ ਪੰਜਾਬ ਦੇ ਵਿੱਚੋਂ ਕਿੰਨਾ ਕੁ ਵਧਿਆ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ?
ਨਸ਼ਾ ਤਾਂ ਭਾਜੀ ਹੈਗਾ ਹੀ ਆ ਜੀ ਬਹੁਤ।
ਕਿੰਨਾ ਕੁ ਹੈਗਾ ਜੀ?
ਬਹੁਤ ਜ਼ਿਆਦਾ ਹੀ ਆ।
ਅੱਛਾ, ਇਹ ਜਿਹੜਾ ਜਦੋਂ ਯੁੱਧ ਛੇੜਿਆ ਸੀਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਦੋਂ ਨਸ਼ਾ ਰੁਕਿਆ ਸੀਗਾ ਜੀ?
ਹਾਂਜੀ ਹਾਂਜੀ, ਰੁਕਿਆ ਸੀ ਉਦੋਂ।
ਅੱਛਾ ਜੀ, ਕਿੰਨਾ ਕੁ ਰੁਕਿਆ?
ਹਾਂਜੀ।
ਪੁਰਾਣੀਆਂ ਸਰਕਾਰਾਂ ਦੇ ਕੰਪੇਅਰ ਕਰੀਏ ਅੱਜ ਕਿੰਨਾ ਕੁ ਰੁਕਿਆ
ਨਸ਼ਾ ਜੀ ਦੇਖੋ ਸਰਕਾਰਾਂ ਚਲੋ ਹੁੰਦੀਆਂ ਹੀ ਆ, ਨਸ਼ਾ ਇਹ ਕਰਨ ਵਾਲੇ ਤੇ ਨਸ਼ਾ ਇਹ ਕਰਨ ਵਾਲਿਆਂ ਦੇ ਹੁੰਦਾ ਆ ਜੀ।
ਵੀ ਕਿਹਨੇ ਛੱਡਣਾ, ਇਹ ਆਪਣੇ ਤੇ ਕੰਟਰੋਲ ਹੁੰਦਾ। ਸਰ, ਨਸ਼ਾ ਇਦਾਂ ਰੁਕਦਾ ਤਾਂ ਨਹੀਂ, ਸਰਕਾਰਾਂ ਵੀ ਤੁਹਾਨੂੰ ਪਤਾ ਆਪ ਹੀ ਪ੍ਰਮੋਟ ਕਰਦੀਆਂ ਆ।
ਅੱਛਾ, ਨਸ਼ਾ ਕਿੰਨਾ ਕੁ ਵਧਿਆ 3 ਸਾਲਾਂ ਦੇ ਵਿੱਚ, ਕਿੰਨਾ ਕੁ ਨਸ਼ਾ ਵਧਿਆ ਜੀ?
ਨਸ਼ਾ ਜੀ ਇਹ ਜੇ ਬੱਸ ਸਟੈਂਡ ਆ ਜਾ ਕੇ ਮੁੰਡਾ ਨੌਜਵਾਨਾਂ 'ਚੋਂ ਅਸੀਂ ਜਾ ਕੇ ਦੇਖੂਗੇ ਤੇ ਵਾਧੂ ਆ, ਸਾਰਾ ਕੁਛ ਹੀ ਹੁੰਦਾ ਉਹਨਾਂ ਤੋਂ। ਆਪਾਂ ਵੀ ਹੁਣ ਉੱਚਾ ਹੀ।
ਬਾਈ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਮੇਰੀ 22 ਸਾਲ ਦੀ ਆ ਜੀ।
ਅੱਛਾ, 22 ਸਾਲਾਂ ਦੀ ਉਮਰ ਦੇ ਵਿੱਚ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰਾਜ ਦੇਖ ਰਹੇ ਹੋ, ਇਹਦੇ ਵਿੱਚ ਪੁਰਾਣੀਆਂ ਸਰਕਾਰਾਂ ਦੇ ਨਾਲੋਂ ਕਿੰਨਾ ਕੁ ਨਸ਼ਾ ਵਧਿਆ ਜੀ?
ਨਸ਼ਾ ਜੀ ਦੇਖੋ ਵਧਿਆ ਤਾਂ ਹੈਗਾ ਹੀ ਆ ਨਸ਼ਾ। ਨਸ਼ਾ ਹਰੇਕ ਨੌਜਵਾਨਾਂ 'ਚ ਹੁੰਦਾ ਹੀ ਆ ਜੀ। ਨਸ਼ਾ ਕੋਈ ਰੋਕਿਆ ਰੁਕਿਆ ਨਹੀਂ, ਸਰਕਾਰਾਂ ਤੇ ਨਾ ਹੀ ਬਣਿਆ, ਰੋਕ ਦਿੰਦੀਆਂ ਆ ਪਰ ਨਹੀਂ ਰੁਕਦਾ ਜੀ।
ਆ ਜਿਹੜਾ ਯੁੱਧ ਛੇੜਿਆ, ਇਹਦੇ ਨਾਲ ਨਸ਼ਾ ਰੁਕੂਗਾ ਤੁਹਾਨੂੰ ਲੱਗਦਾ?
ਨਹੀਂ, ਮੈਨੂੰ ਨਹੀਂ ਲੱਗਦਾ ਜੀ ਰੁਕੂਗਾ, ਕਿਉਂਕਿ ਰਾਤੀ ਵੀ ਆਪਾਂ ਗਏ ਸੀ ਕਾਲੇ ਸੰਘਿਆਂ, ਰਾਤੀ ਆਪਾਂ ਕਾਲੇ ਸੰਘਿਆ ਪਿੰਡ 'ਚੋਂ ਵੀ ਗਏ ਸੀ, ਉੱਥੇ ਵੀ ਨਸ਼ਾ ਤਸਕਰ ਜ਼ਿਆਦਾ ਆ ਜੀ।
ਭਾਈ ਰੁਕ ਜਾ, ਰੁਕ ਜਾ, ਰੁਕ ਜਾ।
ਨਸ਼ਾ ਜਿਹੜੇ ਸਪਲਾਈ ਕਰਦੇ, ਸਰਕਾਰਾਂ ਹੀ ਦਿੰਦੀਆਂ ਨਸ਼ਾ।
ਅੱਛਾ, ਜਿਹੜੀ ਇੱਕ ਨਸ਼ਿਆਂ ਮੁਹਿੰਮ ਵਿਰੁੱਧ ਮੁਹਿੰਮ ਛੇੜੀ ਗਈ ਹੈ, WhatsApp number ਵੀ ਜਾਰੀ ਕੀਤਾ ਗਿਆ ਭਗਵੰਤ ਮਾਨ ਸਰਕਾਰ ਵੱਲੋਂ, ਉਹਦੇ ਨਾਲ ਵੀ ਨਹੀਂ ਨਸ਼ੇ ਰੁਕਦੇ ਜੀ?
ਐਦਾਂ ਜੀ ਕੋਈ ਕਰਦਾ ਹੀ ਨਹੀਂਗਾ ਅੱਜ ਕੱਲ੍ਹ। ਉਹ ਜੇ ਜਿੰਨੇ ਮਰਜ਼ੀ ਨੰਬਰ ਬੁਲਾਣ, ਜੇ ਤਾਂ ਬੰਦੇ ਦਾ ਹੋਵੇ ਮਨ ਫੇਰ ਹੀ ਛੱਡਦਾ ਆ ਵੀ, ਪਰ ਨਸ਼ਾ ਰੁਕਦਾ ਨਹੀਂਗਾ ਜੀ।
ਇਹ ਰੈਲੀਆਂ ਕਰਨ ਦੇ ਨਾਲ ਆਹ ਦੇਖ ਲਓ ਕਿੰਨੇ ਲੋਕ ਇਕੱਠੇ ਹੋਏ ਅੱਜ ਇੱਥੇ, ਵੀ ਨਸ਼ਾ ਰੁਕੂਗਾ?
ਨਹੀਂ ਜੀ, ਇਹ ਨਹੀਂ ਰੁਕਦਾ ਨਸ਼ਾ ਜੀ। ਇਹ ਰੈਲੀਆਂ ਵੀ ਪਤਾ ਕਿੱਦਾਂ ਹੁੰਦੀਆਂ ਆ, ਬੰਦੇ ਲਾਲਚ ਦਿੰਦੇ ਆ, ਫੀਮਾ ਖਿਲਾ ਦਾਂਗੇ, ਇੱਦਾਂ ਖਿਲਾ ਦਾਂਗੇ, ਡੋਡੇ ਖਿਲਾ ਦਾਂਗੇ। ਇਹ ਸਾਰੀਆਂ ਚੀਜ਼ਾਂ ਨਾਲ ਨਸ਼ਾ ਰੁਕਦਾ ਹੀ ਨਹੀਂ। ਨਸ਼ਾ ਤਾਂ ਆਪ ਪ੍ਰਮੋਟ ਹੋਣ ਦਿਆ ਰੈਲੀਆਂ ਰੂਲੀਆਂ ਦੇ ਨਾਲ ਵੀ।
ਅੱਛਾ, ਰੈਲੀਆਂ ਕਰਨ ਦੇ ਨਾਲ ਇਹ ਲਾਲਚ ਦੇ ਕੇ ਇਕੱਠ ਕੀਤਾ ਜਾਂਦਾ ਹੈ।
ਹਾਂ, ਲਾਲਚ ਦੇ ਕੇ ਹੀ ਆ ਜੀ ਇਹ।
ਹਾਂ
ਇਹ ਲਾਲਚ ਦੇ ਕੇ ਹੀ ਇਕੱਠ ਆ, ਕਿਉਂਕਿ ਇਹ ਸਰਕਾਰਾਂ ਨੂੰ ਹੁੰਦਾ ਹੈ ਵੀ ਚਲੋ ਬੰਦੇ ਜਿਹੜੇ ਉਹਨਾਂ ਦੇ ਲੈ ਕੇ ਆਉਂਦੇ ਆ, ਉਹ ਨਸ਼ਾ ਪ੍ਰਮੋਟ ਕਰਦੇ ਆ।
ਹਾਂ।
ਹਾਂਜੀ, ਤੇ ਨਸ਼ਾ ਰੁਕਦਾ ਹੀ ਨਹੀਂਗਾ ਜੀ।
ਅੱਛਾ, ਭਗਵੰਤ ਮਾਨ ਸਾਹਿਬ ਨੂੰ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਨੌਜਵਾਨ ਹੋਣ ਦੇ ਨਾਤੇ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ?
ਕਹੂੰਗਾ ਇਹੀ ਜੀ ਕਿ ਜਿਹੜੇ ਨੌਜਵਾਨ ਉਹਨਾਂ ਨੂੰ ਨੌਕਰੀਆਂ ਨੌਕਰੀਆਂ ਦਿੱਤੀਆਂ ਜਾਂ ਨੌਕਰੀਆਂ ਜਿਹੜੇ ਬੰਦਿਆਂ ਨੂੰ ਲੋੜ ਹੁੰਦੀ ਉਹਨਾਂ ਨੂੰ ਮਿਲਦੀ ਨਹੀਂ, ਤੇ ਫਰਜ਼ੀ ਜ਼ਿਆਦਾ ਹੁੰਦੀਆਂ, ਪੈਸੇ ਲੈ ਕੇ ਜਿੱਦਾਂ ਪੈਸੇ ਲੈ ਕੇ ਨੌਕਰੀਆਂ ਦਿੰਦੇ ਆ ਜੀ।
ਹਾਂ, ਇੱਧਰ ਸਾਈਡ ਨੂੰ ਆ ਜਾਓ। ਹਾਂਜੀ ਹਾਂਜੀ। ਹਾਂ,
ਤੇ ਪੈਸੇ ਜੇ ਆਪਾਂ ਪੁਲਿਸ 'ਚੋਂ ਵੀ ਭਰਤੀ ਹੋਣਾ ਹੁੰਦਾ ਆ, ਉਹ 'ਚੋਂ ਵੀ ਆਪਾਂ ਨੂੰ ਕੋਈ ਵੱਖਰੀ ਵੱਖਰੀ ਪੋਸਟ ਹੁੰਦੀ ਆ, ਉਹ 'ਚੋਂ ਵੀ ਜੇ ਕਾਂਸਟੇਬਲ ਭਰਨਾ 4 ਲੱਖ ਰੁਪਈਆ ਦੇਣਾ ਪੈਂਦਾ। ਜੇ ਕਦੇ ਵੱਡੀ ਪੋਸਟ ਤੇ SI ਜੋ ਵੀ ਆ, SSP ਲੱਗਣਾ ਹੁੰਦਾ ਆ, ਬਿਨਾਂ ਪੇਪਰਾਂ ਦਾ ਸਾਰਾ ਕੁਝ ਫਰਜ਼ੀ ਜਿਹੜਾ ਹੁੰਦਾ ਕੰਮ, ਉਹ 50 ਲੱਖ ਰੁਪਏ ਦੇ ਲਾਗੇ ਸੀਟ ਆ ਉਹਦੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਤਾਂ 1 ਰੁਪਈਆ ਨਹੀਂ ਰਿਸ਼ਵਤ ਲੈਂਦੇ ਜੀ।
ਇਹ ਜੀ ਹੁਣ ਜਾ ਕੇ ਜਦੋਂ ਤੁਸੀਂ ਭਰਤੀਆਂ ਦੇਖੋਗੇ ਨਾ, ਉਦੋਂ ਪਤਾ ਲੱਗਦਾ ਜੀ।
ਹਾਂ, ਤੁਸੀਂ ਕੋਈ ਦੇਖੀ ਭਰਤੀ?
ਪਰ ਭਰਤੀਆਂ ਦੇਖੀਆਂ ਜੀ, ਪਰ ਨੌਕਰੀ ਮਿਲਦੀ ਨੀ ਗੀ।
ਹੂੰ
ਨੌਕਰੀ ਇਹ ਇਦਾਂ ਆ ਜੀ, ਪਹਿਲੋਂ ਕਹਿ ਦਿੰਦੇ ਆ ਕਾਂਸਟੇਬਲ ਹੁੰਦਾ ਆ ਕੋਈ ਵੀ ਇਦਾਂ, ਇਹ ਪਹਿਲੋਂ ਇਹਨਾਂ ਨੇ ਦੌੜ ਧੂੜ ਸਾਰੀ ਬੰਦੇ ਦੀ ਕਰਾ ਲੈਣੀ, ਬੰਦਾ ਦੇਖ ਲੈਣਾ ਚਲੋ ਭਰਤੀ ਹੋਣ ਵਾਲਾ ਆ, ਤਾਂ ਵੀ ਉਹ ਤੋਂ ਪੈਸੇ ਮੰਗਣੇ ਆ।
ਹਾਂ ਹਾਂ।
ਇਹ ਹਿਸਾਬ ਕਿਤਾਬ ਆ ਜੀ।
ਇਹ ਕਰਪਸ਼ਨ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਅੱਗੇ ਨਾਲੋਂ ਘਟੀ ਹੈ ਜਾਂ ਵਧੀ ਹੈ ਜੀ?
ਆ ਨਹੀਂ ਜੀ, ਇਹ ਘਟਦੀ ਤਾਂ ਨਹੀਂ ਗੀ, ਵੱਧਦੀ ਪਈ ਆ ਜੀ, ਕਿਉਂਕਿ ਹੁਣ ਆਪਾਂ ਕਿਤੇ ਵੀ ਕੋਈ ਵੀ ਫੀਲਡ 'ਚ ਜਾਣਾ ਆ, ਹਮੇਸ਼ਾ ਰਿਸ਼ਵਤ ਦੇਣੀ ਪੈਂਦੀ ਆ। ਹੁਣ ਤੁਸੀਂ ਮੰਨ ਲਓ ਥਾਣੇ 'ਚੋਂ ਇੱਕ ਪਿੰਡ ਦੀ ਲੜਾਈ ਹੋ ਗਈ ਦੋ ਧਿਰਾਂ ਦੀ, ਤੋਂ ਥਾਣੇ 'ਚੋਂ ਜਾਂਦੇ ਆ, ਥਾਣੇ ਵਾਲੇ ਵੀ ਰਾਜੀਨਾਮਾ ਕਰਾ ਦਿੰਦੇ, ਐਂਡ ਤੇ ਜਿਹੜੀ ਪਾਰਟੀ ਤੇ ਨੁਕਸਾਨ ਕੀਤਾ ਹੁੰਦਾ ਜਿਹੜੀ ਪਾਰਟੀ, ਹਮੇਸ਼ਾ ਉਹ ਤੋਂ ਪੈਸੇ ਲੈਂਦੇ। ਸਾਡੀ ਇੱਕ ਨਿੱਧਰਾਂ ਲੜਾਈ ਹੋ ਗਈ, ਅਸੀਂ ਥਾਣੇ 'ਚੋਂ ਗਏ ਆ, ਥਾਣੇ 'ਚ ਸਾਡਾ ਰਾਜੀਨਾਮਾ ਕਰਾਇਆ ਉਹਨਾਂ ਨੇ।
ਹਾਂ,
ਰਾਜੀਨਾਮਾ ਕਰਾ ਕੇ ਸਾਡੇ ਫੋਨ ਉਹਨਾਂ ਨੇ ਜ਼ਬਤ ਕੀਤੇ ਸੀ, ਤਿੰਨ ਫੋਨ ਸੀ ਸਾਡੇ, ਤਿੰਨ ਮੁੰਡੇ ਸੀ ਅਸੀਂ, ਤੇ ਗਲਤੀ ਵੀ ਜਿੱਦਾਂ ਮੋਹਰਲੇ ਧਿਰ ਦੀ ਸੀਗੀ ਤੇ ਸਾਤੋਂ ਨੁਕਸਾਨ ਹੋ ਗਿਆ ਸੀ। ਸਾਨੂੰ ਕਹਿੰਦੇ ਵੀ ਤੁਸੀਂ ਕਦੀ ਥਾਣੇ 'ਚੋਂ ਆਏ ਨੇਗੇ, ਵੀ ਸਾਨੂੰ 15,000 ਰੁਪਈਆ ਚਾਹੀਦਾ ਆ, ਵੀ ਫੇਰ ਤੁਹਾਡਾ ਰਾਜੀਨਾਮਾ ਹੋਣਾ।
ਇਧਰ ਨੂੰ ਆ ਜਾਓ। ਅੱਛਾ,
ਸਾਨੂੰ ਅੰਦਰ ਲਈ ਆ ਕੇ ਉਹਨਾਂ ਨੇ ਇਹ ਗੱਲ ਕਹੀ ਸੀ, ਤੇ ਅਸੀਂ 15,000 ਮਤਲਬ ਕਰ ਕਰਾ ਕੇ ਉਹਨਾਂ ਨੂੰ 3,000 ਰੁਪਈਆ ਦੇ ਕੇ ਫੋਨ ਲਏ ਸੀ।
ਮਤਲਬ ਕੁੱਲ ਮਿਲਾ ਕੇ ਰਿਸ਼ਵਤ ਅੱਗੇ ਨਾਲੋਂ ਵਧੀ ਹੈ।
ਵਧੀਆ ਜੀ, ਵਧੀਆ। ਰਿਸ਼ਵਤ ਰੁਕਦੀ ਨੀ ਗੀ ਜੇ ਪੁਲਿਸ ਵਾਲਿਆਂ ਨੂੰ ਹੁਣ ਜਾ ਕੇ ਆ, ਪੁਲਿਸ ਵਾਲੇ ਜਿੰਨੇ ਵੀ ਖੜੇ ਆ, ਜੇ ਤੁਹਾਤੋਂ ਕੋਈ ਨੁਕਸਾਨ ਹੋ ਗਿਆ ਨਾ, ਤਾਂ ਜੇ ਤੁਸੀਂ ਦੇਖਿਆ ਵੀ ਵੱਡੀ ਪਾਰਟੀ ਆ ਮੂਹਰੇ, ਪਰਚਾ ਕੋਈ ਨਹੀਂ ਹੋਣਾ, ਪੈਸੇ ਲੈ ਕੇ ਛੱਡ ਦੇਣਾ। ਇਹ ਹਿਸਾਬ ਕਿਤਾਬ ਆ ਜੀ।
ਤੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ ਨੇ ਜਾਂ ਐਨਕਾਊਂਟਰ ਹੋ ਰਹੇ ਨੇ ਜਾਂ ਘਰ ਢਾਹੇ ਜਾ ਰਹੇ ਨੇ, ਉਹ ਘਰਾਂ ਬਾਰੇ ਕੀ ਖਿਆਲ ਹੈ? ਨੌਜਵਾਨ ਕੀ ਸੋਚਦੇ ਨੇ?
ਇਹ ਜੀ ਘਰਾਂ ਬਾਰੇ ਹੁਣ ਜੇ ਦੇਖੋ, ਉਹਨਾਂ ਨੇ ਪਹਿਲੋਂ ਤਾਂ ਇਹਨਾਂ ਨੇ ਇਹ ਸੋਚਿਆ ਨਹੀਂ, ਘਰ ਚਲੋ ਰਹਿੰਦੇ ਆ ਘਰਾਂ 'ਚੋਂ, ਇਹਨਾਂ ਨੇ ਇਹ ਗੱਲ ਨਹੀਂ ਸੋਚੀ ਵੀ ਉਹਨਾਂ ਦੇ ਘਰ ਬਾਹਰ ਸਾਰੇ ਉਜਾੜਤੇ ਆ, ਨਾ ਕੋਈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜੋ ਵੀ, ਨਾ ਪੈਸੇ ਪੂਸੇ ਦਿੱਤੇ ਵੀ। ਇਹ ਇਹਨਾਂ ਨੇ ਬਸ ਇਹ ਦੇਖ ਲਿਆ ਵੀ ਸਰਕਾਰੀ ਥਾਂ ਆ ਇੱਦਾਂ, ਪਰ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਬੰਦੇ ਰਹਿੰਦੇ ਆ।
ਤੇ ਤਕੜੇ ਤਕੜੇ ਜਿਹੜੇ ਸੀਗੇ ਵੱਡੇ ਸਮਗਲਰ ਸੀਗੇ, ਉਹਨਾਂ ਦੇ ਘਰ ਨਹੀਂ ਢਾਏ ਗਏ ਜੀ?
ਨਹੀਂ ਢਾਏ ਗਏ ਜੀ। ਉਹ ਹੁਣ ਪਿੱਛੇ ਜੇ ਆ ਜਿਹੜੀ ਆ ਪੁਲਿਸ ਵਾਲੀ ਇੱਕ ਇਹਨਾਂ ਨੇ ਹੋਈ ਸੀ ਅਰੈਸਟ, ਉਹ ਵੀ ਬਰੀ ਹੋ ਗਈ ਆ। ਤੇ ਉਹ ਵੀ ਹੁਣ ਦੇਖੋ ਪੈਸੇ ਵਾਲੀ ਸੀਗੀ, ਉਹਨੇ ਪੈਸਾ ਵਾਧੂ ਕਮਾਇਆ ਸੀ, ਤੇ ਉਹਦੀਆਂ ਜਿਹੜੀਆਂ ਜਿੰਨੀਆਂ ਵੀ ਕੋਠੀਆਂ ਸੀ ਸਾਰੀਆਂ ਨਸ਼ੇ ਨਾਲ ਬਣੀਆਂ ਸੀਗੀਆਂ। ਤੇ ਉਹਨੇ ਆਪਣੀ ਦੇਖ ਲਓ ਏਡੀ ਚਾਲ ਖੇਡੀ, ਆਪਣੀ ਮਾਂ ਦੇ ਨਾਂ ਤੇ ਉਹਨੇ ਪ੍ਰਾਪਰਟੀ ਰੱਖੀ, ਉਹਦੀ ਨਾਂ ਤੇ ਪ੍ਰਾਪਰਟੀ ਹੈ ਨਹੀਂ ਸੀ ਕੋਈ ਵੀ, ਤੇ ਢਹਿ ਹੀ ਨਹੀਂ ਸਕੀਆਂ ਉਹਨਾਂ ਦੇ ਨਾਲ ਹੀ ਉਹ ਬਰੀ ਹੋ ਗਈ।
ਅੱਛਾ, ਨਸ਼ਿਆਂ ਨੂੰ ਲੈ ਕੇ ਲਾਸਟ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ ਕਿ ਨਸ਼ੇ ਕਿਸ ਤਰੀਕੇ ਨਾਲ ਖਤਮ ਹੋ ਸਕਦੇ ਨੇ?
ਇਹ ਜੀ ਇੱਦਾਂ ਖਤਮ ਹੋ ਸਕਦੇ ਜਿੱਦਾਂ ਜਿਹੜੇ ਹੁਣ ਤਸਕਰ ਬਣੇ ਆ, ਜਿਹੜੇ ਸਰਕਾਰਾਂ ਦਿੰਦੀਆਂ ਮੂਹਰੇ, ਜਿਹੜਾ ਹਸਪੀਟਲ ਆ ਜਾਂ ਇੱਕ ਪ੍ਰੈਗਾ ਬਹੁਤ ਚੱਲਿਆ ਆ, ਇਹ ਹਸਪੀਟਲਾਂ 'ਚ ਸਪਲਾਈ ਹੁੰਦਾ, ਪਿੰਮਸ ਜਾ ਕੇ ਦੇਖ ਲਿਓ, ਤੇ ਤਸਕਰ ਹੁੰਦੇ, ਇਹਨਾਂ ਦੀ ਸੈਟਿੰਗ ਹੁੰਦੀ ਆ। ਇਹਨਾਂ ਨੇ ਕਦੀ 62 ਡੱਬੇ ਲੈ ਜਾਣੇ, ਕਦੀ ਕਿੰਨੇ ਲੈ ਜਾਣੇ ਆ। ਰਾਤੀ ਆਪਾਂ ਦੇਖਿਆ ਉੱਥੇ ਕਾਲੇ ਸੰਘਿਆ ਬੰਦੇ 62-70 ਡੱਬੇ ਲੈ ਕੇ ਗਏ।
ਹਾਂ
ਤੇ ਹੁਣ ਇਹ 'ਚੋਂ ਆਪਾਂ ਕੀ ਕਰ ਸਕਦੇ ਆ ਜੀ, ਜਾਂ ਸਰਕਾਰਾਂ ਹੀ ਨਾਲ ਮਿਲੀਆਂ।
ਬਿਲਕੁਲ ਜੀ,
ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਨਸ਼ਾ ਜੇ ਰੋਕਣਾ ਹੈ ਤਸਕਰਾਂ ਨੂੰ ਫੜਨਾ ਪੈਣਾ ਪਹਿਲਾਂ, ਇਦਾਂ ਨਹੀਂ ਰੋਕਣਾ। ਜਿਹੜੇ ਹੁਣ ਖਾਂਦੇ ਆ ਉਹਨਾਂ ਨੂੰ ਫੜਨ ਦਾ ਕੋਈ ਫਾਇਦਾ ਨਹੀਂਗਾ।
ਮਤਲਬ ਰੈਲੀਆਂ ਕਰਨ ਦਾ ਵੀ ਨਹੀਂ ਰੁਕੂਗਾ।
ਨਹੀਂ ਨਹੀਂ ਜੀ, ਇਹ ਰੈਲੀਆਂ ਵੀ ਇਹ ਲਾਲਚ ਨਾਲ ਹੁੰਦੀਆਂ, ਨਸ਼ੇ ਦਾ ਕਰਕੇ ਆਉਂਦੇ ਆ ਬੰਦੇ। ਇਹ ਨਸ਼ਾ ਬੰਦੇ ਮੂਹਰਿਓ ਕਹਿ ਦਿੰਦੇ ਆ ਅਫੀਮ ਖਿਲਾ ਦਾਂਗੇ, ਡੋਡੇ ਖਿਲਾ ਦਾਂਗੇ, ਬੰਦਾ ਇਹ ਲਾਲਚ ਨੂੰ ਆ ਜਾਂਦਾ ਆ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਿਚਾਰ ਦਿੱਤੇ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਦਰਸ਼ਕੋ, ਇਹ ਨੌਜਵਾਨ ਨੇ ਆਪਣੇ ਵਿਚਾਰ ਦਿੱਤੇ ਕਿ ਨਸ਼ੇ ਰੈਲੀਆਂ ਕਰਨ ਦੇ ਨਾਲ ਨਹੀਂ ਰੁਕਣੇ, ਨਸ਼ਿਆਂ ਪ੍ਰਤੀ ਸਖਤੀ ਕਰਨੀ ਪਏਗੀ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਪੰਜਾਬ ਦੇ ਵਿੱਚ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਛੇੜੀ ਗਈ ਹੈ, ਉਹਦੇ ਬਾਰੇ ਜਿਹੜੇ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।